ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਵੱਖ-ਵੱਖ ਜਥੇਬੰਦੀਆਂ, ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਗਿਆ ਔਰ ਮੁੱਖ ਮਕਸਦ ਸੀ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ, ਉੱਥੇ ਹੀ ਬੀਜੇਪੀ ਜਿਹੜੀ ਚੋਣ ਮੈਦਾਨ 'ਚ ਹੈ, ਉਹਨਾਂ ਦਾ ਵਿਰੋਧ ਵੀ ਕਰਨਾ। ਔਰ ਇਹ ਇੱਕ ਨਾਅਰਾ ਦਿੱਤਾ ਗਿਆ ਕਿਸਾਨਾਂ ਵੱਲੋਂ ਇੱਕ ਟਰੈਕਟਰ ਮਾਰਚ ਕਰਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਨੇ ਅੱਜ ਸੜਕਾਂ ਤੇ ਉਤਰੇ। ਤੇ ਉਹ ਟਰੈਕਟਰ ਜਿਹੜੇ ਖੇਤਾਂ 'ਚ ਹੁੰਦੇ ਸੀ, ਉਹ ਅੱਜ ਰਾਣੀ ਇਹ ਕੀ ਇੱਕ ਸੁਨੇਹਾ ਦਿੱਤਾ ਅੱਜ ਟਰੈਕਟਰ ਮਾਰਚ?
ਸਾਡਾ ਸੁਨੇਹਾ ਲੋਕਾਂ ਨੂੰ ਇਹੀ ਹੈ ਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਆਈ ਆ, ਇਹਨੇ ਆਉਂਦਿਆਂ ਸਾਰ ਵੀਹ ਅਗਸਤ ਨੂੰ ਇੱਕ ਕਮੇਟੀ ਬਣਾਤੀ ਸ਼ਾਂਤਾ ਕੁਮਾਰ ਦੀ ਅਗਵਾਈ ਹੇਠ, ਜਿਹੜਾ ਭਾਜਪਾ ਦਾ ਮੁੱਖ ਮੰਤਰੀ ਸਾਬਕਾ ਹਿਮਾਚਲ ਪ੍ਰਦੇਸ਼ ਦਾ ਸੀ, ਕਿ ਐਫ ਸੀ ਆਈ ਨੂੰ ਤੋੜਨ ਵਾਸਤੇ ਜਿਹੜੀ ਆ ਗੋਦਾਮ ਆ, ਤੇ ਨਾਲ ਹੀ ਉਹਨਾਂ ਨੇ ਮਤਲਬ ਕਿਹਾ ਕਿ ਇਹਦੀ ਰਿਪੋਰਟ ਦਿਓ। ਉਹਨਾਂ ਨੇ ਇਹ ਰਿਪੋਰਟ ਦੇ ਦਿੱਤੀ ਵੀ ਜਿਹੜੀ ਐਫ ਸੀ ਆਈ ਆ, ਇਹਦਾ ਮਤਲਬ ਜਿਹੜਾ ਗੋਦਾਮ ਹੈ, ਇਹਦੇ ਤੇ ਬਹੁਤ ਖਰਚਾ ਆ ਰਿਹਾ ਤੇ ਇਹਨੂੰ ਮਤਲਬ ਇਹਦਾ ਭੋਗ ਪਾਇਆ ਜਾਵੇ, ਹੌਲੀ ਹੌਲੀ ਜਿਹੜੀ ਖਰੀਦ ਹੈ ਘੱਟ ਕੀਤੀ ਜਾਵੇ। ਉਹਦੀ ਬਦੌਲਤ ਅੱਜ ਜਿਹੜਾ ਦੋ ਹਜ਼ਾਰ ਚੌਵੀ ਆ ਗਿਆ ਤੇ ਇਹ ਜਿਹੜੀ ਇਹਨਾਂ ਦੀ ਸ਼ਾਂਤਾ ਕੁਮਾਰ ਦੀ ਰਿਪੋਰਟ ਸੀ, ਉਹ ਤੇ ਲਾਗੂ ਕਰ ਰਹੀ ਸੈਂਟਰ ਸਰਕਾਰ ਕਿ ਐਫ ਸੀ ਆਈ ਨੂੰ ਖਤਮ ਕਰੋ, ਜਿਹੜੀ ਸਟੋਰਿੰਗ ਆ ਉਹ ਖਤਮ ਕਰਕੇ ਪ੍ਰਾਈਵੇਟ ਘਰਾਣਿਆਂ ਨੂੰ ਦਿੱਤੀ ਜਾਵੇ। ਅੱਜ ਉਹਦੀ ਬਦੌਲਤ ਜਿਹੜੀ ਆ ਅਸੀਂ ਪਿਛਲੇ ਤੇਰਾਂ ਮਹੀਨਿਆਂ ਤੋਂ ਮੋਰਚਾ ਲਾਇਆ ਸੀ, ਸਾਡੇ ਸਾਢੇ ਸੱਤ ਸੌ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ ਆ। ਤੇ ਅੱਜ ਅਸੀਂ ਸੁਨੇਹਾ ਲੋਕਾਂ ਨੂੰ ਦੇਣ ਜਾ ਰਹੇ ਆ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਜੇ ਫੇਰ ਮੋਦੀ ਸਰਕਾਰ ਆ ਗਈ ਤਾਂ ਆਪਣੀ ਜਿਹੜੀ ਖੇਤੀ ਤਬਾਹ ਹੋਊਗੀ, ਆਪਣੀ ਜਿਹੜੀ ਅਨਾਜ ਪ੍ਰਣਾਲੀ ਜਿਹੜੀ ਲੋਕਾਂ ਨੂੰ ਮਿਲਦੀ ਉਹ ਸਾਰੀ ਖਤਮ ਹੋਣੀ ਹੈ।
ਮਤਲਬ ਇੱਕ ਸਿੱਧੇ ਤੌਰ ਤੇ ਕਹਿ ਲਈਏ ਇਹ ਪ੍ਰਚਾਰ ਕੀਤਾ ਗਿਆ। ਇੱਕ ਮੈਂ ਇਹ ਵੀ ਕਹਿ ਸਕਦਾ ਕਿ ਇਹ ਭੰਡੀ ਪ੍ਰਚਾਰ ਹੈ ਭਾਜਪਾ ਦੇ ਖਿਲਾਫ।
ਹਾਂਜੀ ਹਾਂਜੀ ਬਿਲਕੁਲ ਪ੍ਰਚਾਰ ਆ। ਆਉਣ ਵਾਲੇ ਸਮੇਂ 'ਚ ਜੇ ਮੋਦੀ ਸਰਕਾਰ ਆ ਜਾਂਦੀ ਆ, ਇਹਦਾ ਮਤਲਬ ਲੋਕਾਂ ਨੂੰ ਬਹੁਤ ਕਸ਼ਟ ਜਿਹੜੇ ਆ ਝੱਲਣੇ ਪੈਣਗੇ।
ਬਿਲਕੁਲ, ਇਹ ਕਿੰਨੀਆਂ ਜਥੇਬੰਦੀਆਂ ਦਾ ਸਮਰਥਨ ਰਿਹਾ ਇਹਦੇ ਵਿੱਚ ਜੀ?
ਅੱਜ ਘੱਟੋ ਘੱਟ ਛੇ ਸੱਤ ਜਥੇਬੰਦੀਆਂ ਨੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਭਾਰਤ ਦੀਆਂ ਨੇ, ਜਿਹੜੀਆਂ ਜ਼ਿਲ੍ਹਾ ਗੁਰਦਾਸਪੁਰ ਦੀਆਂ ਨੇ। ਇਹ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਫੈਸਲਾ ਸੀ ਤੇ ਆਉਣ ਵਾਲੇ ਸਮੇਂ 'ਚ ਸਾਡੀ ਇੱਕ ਇਕਸੁਰਤਾ ਦੇ ਨਾਲ ਅਸੀਂ ਇਹਨਾਂ ਨੂੰ ਸਵਾਲ ਵੀ ਪੁੱਛਾਂਗੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਆਧਾਰ ਤੇ।
ਕਿਉਂਕਿ ਲੋਕਾਂ ਦੇ ਘਰਾਂ 'ਚ ਵੀ ਤੇ ਇਹਨਾਂ ਨੇ ਵੋਟਾਂ ਮੰਗਣ ਜਾਣਾ ਤੁਹਾਡੇ ਕੋਲ, ਤੁਹਾਡੇ ਘਰਾਂ 'ਚ।
ਨਹੀਂ, ਘਰ ਜਾਣ ਦੀ ਇੱਕ ਜਿਹੜੀ ਗੱਲ ਉਹ ਵੱਖਰੀ ਆ, ਪਰ ਅਸੀਂ ਕਹਿੰਦੇ ਵੀ ਘਰ ਜਾ ਕੇ ਸਾਡੇ ਕੋਲ ਵੋਟ ਲੈ ਕੇ ਸਾਡਾ ਕਰੋਗੇ ਕੀ? ਸਾਡਾ ਸਵਾਲ ਇਹ ਆ ਵੀ ਸਾਡੇ ਆ ਜਿਹੜੇ ਟਰੈਕਟਰ ਆ, ਐਲਾਨ ਕਰਤਾ ਕੇਂਦਰ ਸਰਕਾਰ ਨੇ ਕਿ ਡੀਜ਼ਲ ਟਰੈਕਟਰ ਜਿਹੜਾ ਪੰਦਰਾਂ ਸਾਲ ਆ, ਇਹਨੂੰ ਖੁੱਡੇ ਲਾਈਨ ਲਾਵਾਂਗੇ ਅਸੀਂ। ਹਾਲੇ ਕਿ ਉਹ ਗੱਡੀਆਂ ਦਾ ਨਾਂ ਲੈ ਰਹੇ ਆ, ਪਰ ਆਹ ਜਿਹੜਾ ਟਰੈਕਟਰ ਆ ਇਹ ਸਾਰਾ ਖੁੱਡੇ ਲੱਗਣਾ ਸਾਡਾ। ਇਸ ਕਰਕੇ ਟਰੈਕਟਰ ਦੇ ਉੱਤੇ ਕਾਲੇ ਝੰਡੇ ਇਸ ਕਰਕੇ ਲਾਇਆ ਵੀ ਇਹਦਾ ਕਾਲਾ ਦਿਨ ਆ ਜੇ ਮੋਦੀ ਸਰਕਾਰ ਆਈ।
ਬਿਲਕੁਲ, ਕਾਲਾ ਦਿਨ ਵਜੋਂ ਔਰ ਇੱਕ ਜਿਹੜਾ ਪ੍ਰਚਾਰ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖੀਆਂ, ਹੋਰ ਵੀ ਲੀਡਰਸ ਨਾਲ ਗੱਲ ਕਰਦੇ ਆ ਕੀ ਮਕਸਦ ਆ ਇਹਨਾਂ ਦਾ, ਕਿਉਂਕਿ ਜਵਾਬ ਮੰਗੇ ਜਾ ਰਹੇ ਨੇ ਕਿਸਾਨਾਂ ਵੱਲੋਂ। ਬਹੁਤ ਐਸੇ ਸਵਾਲ ਆ ਕਿ ਉਹਨਾਂ ਦਾ ਕਹਿਣਾ ਕਿ ਜਦੋਂ ਘਰ ਘਰ ਵੋਟਾਂ ਮੰਗਣ ਆਣਗੇ ਬੀਜੇਪੀ ਦੇ ਉਮੀਦਵਾਰ ਤੇ ਉਹਨਾਂ ਕੋਲ ਜਵਾਬ ਮੰਗੇ ਜਾਣਗੇ। ਭਾਜੀ, ਕੀ ਇੱਕ ਐਸੇ ਸਵਾਲ ਨੇ ਕਿ ਜਿਹੜੇ ਤੁਸੀਂ ਇੱਕ ਸੁਨੇਹਾ ਦਿੰਦੇ ਪਏ, ਉਹਨਾਂ ਦੇ ਸਵਾਲ ਕੀ ਹੈ?
ਸਵਾਲ ਇੱਕ ਤੇ ਇਹ ਆ ਵੀ ਜਿਹੜਾ ਜਦੋਂ ਹੁਣ ਆਪਾਂ ਦਿੱਲੀ ਜਾ ਰਹੇ ਸੀ ਅੰਦੋਲਨ ਕਰਨ ਵਾਸਤੇ, ਜਿਹੜਾ ਬੀਜੇਪੀ ਸਰਕਾਰ, ਹਰਿਆਣਾ ਸਰਕਾਰ ਨੇ ਰਾਜ ਬੈਰੀਕੇਡ ਲਾਏ, ਲੋਹੇ ਦੇ ਕਿੱਲ ਲਾ ਤੇ ਸੜਕਾਂ ਤੇ ਗੱਡ ਤੇ, ਜਿਹੜਾ ਕਿ ਲੋਕਤੰਤਰ ਅਧਿਕਾਰ ਆ ਸਾਡਾ ਸੜਕ ਤੋਂ ਲੰਘਣਾ, ਪਰ ਉਹਨਾਂ ਸੜਕਾਂ ਵੀ ਜਿਹੜੀਆਂ ਨੇ ਉੱਥੇ ਬੰਦ ਕਰਤੀਆਂ ਨੇ, ਕੰਕਰੀਟ ਪਾ ਪਾ ਕੇ ਲਾਤੇ ਆ, ਉਹ ਸਵਾਲ ਆ। ਐਮਐਸਪੀ ਕਿਉਂ ਨਹੀਂ ਦਿੱਤੀ, ਉਹ ਸਵਾਲ ਆ। ਲਖੀਮਪੁਰ ਖੀਰੀ ਵਾਲਾ ਜਿਹੜਾ ਗੱਡੀ ਥੱਲੇ ਕੁਚਲ ਕੇ ਮਾਰੇ, ਉਹ ਸਵਾਲ ਆ। ਬਾਕੀ ਹੋਰ ਇਦਾਂ ਹੀ ਅੱਠ ਨੌ ਦਸ ਸਵਾਲ ਨੇ ਜਿਹੜੇ ਬੀਜੇਪੀ ਨੂੰ ਪੁੱਛੇ ਜਾਣਗੇ ਲੀਡਰਾਂ ਨੂੰ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਤੁਹਾਡਾ ਸੁਨੇਹਾ, ਇਹ ਇਹਦੇ ਨਾਲ ਲੋਕਾਂ ਤੱਕ ਤੁਸੀਂ ਪਹੁੰਚ ਕੀਤੀ ਕਿ ਲੋਕ ਇਹ ਗੱਲ ਨੂੰ ਦੂਸਰੇ ਵਰਗ ਜਿਹੜੇ ਉਹਨਾਂ ਤੱਕ ਕਿੰਨਾ ਕੁ ਅਸਰ ਹੋਊਗਾ ਇਸ?
ਦੇਖੋ, ਸਾਰਿਆਂ ਦਾ ਹੋਏਗਾ। ਮੰਨ ਲਓ ਹੁਣ ਜਿੱਦਾਂ ਐਤਕਾਂ ਭਗਵੰਤ ਮਾਨ ਹੁਣ ਬੀਜੇਪੀ ਸਰਕਾਰ ਦੇ ਮਗਰ ਲਾ ਕੇ, ਸੈਂਟਰ ਸਰਕਾਰ ਦੇ ਮਗਰ ਲਾ ਕੇ ਛੱਬੀ ਮਾਰਕੀਟ ਕਮੇਟੀਆਂ ਰੱਦ ਕਰਤੀਆਂ ਸਨ। ਜੇ ਉਹ ਮਾਰਕੀਟ ਕਮੇਟੀਆਂ ਰੱਦ ਹੋ ਜਾਂਦੀਆਂ ਤੇ ਮੰਡੀ ਸਿਸਟਮ ਖਤਮ, ਉਹਦੇ ਚ ਲੇਬਰ ਜਿਹੜੀ ਕੰਮ ਕਰਦੀ ਉਹ ਖਤਮ, ਜਿਹੜੀ ਟਰਾਂਸਪੋਰਟ ਤੋਂ ਮਾਲ ਚੁੱਕ ਕੇ ਗੋਦਾਮਾਂ ਚ ਲਾਉਂਦੀ, ਟਰਾਂਸਪੋਰਟ ਦਾ ਕੰਮ ਖਤਮ, ਫਿਰ ਆੜ੍ਹਤੀ ਸਿਸਟਮ ਖਤਮ ਹੋ ਜਾਏਗਾ। ਉਹਦਾ ਕਾਰਨ ਇਹ ਆ ਵੀ ਜੇ ਮੰਨ ਲਓ ਸਿੱਧਾ ਮਾਲ ਸੈਲੋਆਂ ਤੇ ਜਾਣ ਡਿਆ ਪੈਂਦਾ ਵਾ, ਜਿਹੜਾ ਛੋਟੀ ਛੋਟਾ ਜ਼ਿਮੀਂਦਾਰ ਆ ਵੇਖੋ, ਉਹ ਆਪਣੇ ਘਰੋਂ ਪੈਸੇ ਲੈ ਕੇ ਫਸਲ ਨਹੀਂ ਬੀਜ ਸਕਦਾ। ਉਹਨੇ ਆੜ੍ਹਤੀ ਕੋਲ ਪਹਿਲਾਂ ਐਡਵਾਂਸ ਫੜ ਕੇ ਤੇ ਆਪਣੀ ਫਸਲ ਬੀਜ ਕੇ ਆੜ੍ਹਤੀ ਨੂੰ ਦੇ ਕੇ ਤੇ ਫੇਰ ਜਿਹੜਾ ਆਪਣਾ ਲੈਣ ਦੇਣ ਨਵਾਂ ਪੁਰਾਣਾ ਕਰਨਾ ਹੁੰਦਾ ਵਾ। ਸੈਲੋ ਵਾਲੇ ਜਿਹੜੇ ਆ ਉਹਨਾਂ ਨੇ ਲੈਣ ਦੇਣ ਨਹੀਂ ਕਰਨਾ।
ਤੁਹਾਡਾ ਤੁਹਾਡਾ
ਛੋਟਾ ਜ਼ਿਮੀਂਦਾਰ ਹੀ ਖਤਮ ਹੋ ਜਾਏਗਾ ਜੇ।
ਤੁਹਾਡਾ ਸੁਨੇਹਾ ਇਹ ਲਗਾਤਾਰ ਜਾਰੀ ਰਹੇਗਾ ਇਲੈਕਸ਼ਨਾਂ ਦੇ ਵਿੱਚ?
ਹਾਂ, ਲਗਾਤਾਰ ਜਾਏਗਾ, ਲਗਾਤਾਰ ਬੀਜੇਪੀ ਦਾ ਹਰ ਪਿੰਡ ਦੇ ਵਿੱਚ ਵਿਰੋਧ ਹੋਏਗਾ। ਉਹਦਾ ਕਾਰਨ ਆ ਤੁਹਾਨੂੰ ਦੱਸਦਾ ਵਾ ਕਿ ਜੇ ਮੰਡੀ ਸਿਸਟਮ ਖਤਮ ਹੋ ਜਾਂਦਾ ਵਾ ਤੇ ਦੋ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਆ ਉਹ ਵੀ ਖਤਮ ਹੋ ਜਾਂਦਾ ਵਾ।
ਤਸਵੀਰਾਂ 'ਚ ਦੇਖਦੇ ਹੋ, ਕਿਸਾਨ ਅੱਜ ਸੜਕਾਂ ਦੇ ਉੱਤੇ ਆ, ਟਰੈਕਟਰ ਸੜਕਾਂ ਦੇ ਉੱਤੇ ਕੱਢਤਾ, ਸ਼ਹਿਰਾਂ ਦੇ ਉੱਤੇ ਟਰੈਕਟਰ ਲੈ ਕੇ ਜਾ ਰਹੇ ਆ। ਸਵਾਲ ਪੁੱਛਣ ਦੀ ਗੱਲ ਕੀਤੀ ਜਾ ਰਹੀ, ਕਿਹੜੇ ਸਵਾਲ ਨੇ?
ਮੈਂ ਸਮਝਿਆ ਨਹੀਂ ਗੱਲ।
ਸਵਾਲ ਕਿਹੜੇ ਨੇ ਜਿਹੜੇ ਬੀਜੇਪੀ ਨੂੰ ਪੁੱਛਣ ਦੀ ਗੱਲ ਕੀਤੀ ਜਾ ਰਹੀ ਹੈ?
ਦੇਖੋ ਜੀ, ਅੱਜ ਜਿਹੜਾ ਅਸੀਂ ਮਾਰਚ ਕਰ ਰਹੇ ਹਾਂ, ਇਹ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਨੇ ਉਹ ਅਸੀਂ ਲਿਖ ਕੇ ਦਿੱਤੀਆਂ ਵਾ, ਜਿਹਦੇ ਵਿੱਚ ਐਮਐਸਪੀ ਬਹੁਤ ਜ਼ਰੂਰੀ ਆ, ਕਰਜ਼ਾ ਮੁਕਤੀ ਜ਼ਰੂਰੀ ਆ, ਬਿਜਲੀ ਐਕਟ ਵੀਹ ਸੌ ਤੇਈ ਉਹ ਜ਼ਰੂਰੀ ਆ। ਇਹ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਮੰਗਾਂ
ਹਾਂਜੀ,
ਇਹ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਅਸੀਂ ਇਹਨਾਂ ਨੂੰ ਆਖਿਆ ਵਾ। ਸਰਕਾਰ ਸਾਡੇ ਕਿਸੇ ਗੱਲ ਤੇ ਅਸਰ ਨਹੀਂ ਕਰ ਰਹੀ। ਜੇ ਅਸੀਂ ਦਿੱਲੀ ਜਾਣ ਲੱਗੇ ਆ ਤੇ ਜਿੰਨਾ ਸਾਡੇ ਤੇ ਉਹਨਾਂ ਜ਼ੁਲਮ ਕੀਤਾ ਵਾ, ਗੋਲੀਆਂ ਚਲਾਈਆਂ, ਅੱਥਰੂ ਗੈਸ ਸੁੱਟੇ, ਉਹ ਵੀ ਓਵਰਡੇਟ ਹੋਏ। ਸਾਡੇ ਉੱਥੇ ਚੌਦਾਂ ਪੰਦਰਾਂ ਕਿਸਾਨ ਸ਼ਹੀਦ ਹੋ ਗਏ ਆ, ਇੱਕ ਨੂੰ ਸ਼ਰੇਆਮ ਗੋਲੀ ਮਾਰੀ ਗਈ, ਪੱਕੀ ਗੋਲੀ। ਸੋ ਇਹੋ ਜਿਹਾ ਜਿਹੜੀ ਸਰਕਾਰ ਆ, ਇਹ ਤੇ ਅੱਜ ਤੱਕ ਕਿਤੇ ਅੰਗਰੇਜ਼ਾਂ ਵੀ ਨਹੀਂ ਕੀਤਾ ਵੀ ਆਪਣੇ ਮੁਲਕ ਦੇ ਆਪਣਾ ਕਿਸਾਨਾਂ ਦੇ, ਮਜ਼ਦੂਰਾਂ ਦੇ ਆਪਾਂ ਇਹ ਤਾਂ ਅਤਿਆਚਾਰ ਕਰੀਏ।
ਸੋ ਅਸੀਂ ਇਸੇ ਗੁ- ਗੁੱਸਾ ਵਾ ਕਿ ਇਹ ਸਰਕਾਰ ਜਿਹੜੀ ਆ, ਇਹ ਅਤਿਆਚਾਰ ਕਰਦੀ ਆ। ਅਸੀਂ ਇਹ ਵੋਟਾਂ ਦਾ ਵਿਰੋਧ ਕਰਦੇ ਆ ਕਿ ਇਹਨੂੰ ਵੋਟ ਨਾ ਪਾਓ। ਅਸੀਂ ਪਿੰਡ ਪਿੰਡ ਜਾ ਕੇ ਇਹਦਾ ਵਿਰੋਧ
ਬਿਲਕੁਲ ਉਹ ਬਿਲਕੁਲ ਤੁਸੀਂ ਦੇਖਿਆ, ਇੱਕ ਬੀਜੇਪੀ ਦੇ ਪ੍ਰਤੀ ਇੱਕ ਰੋਸ ਇੱਕ ਰੋਸ ਵਜੋਂ ਇੱਕ ਵੱਡਾ ਟਰੈਕਟਰ ਮਾਰਚ ਜਿਹੜਾ ਇਹ ਬਟਾਲਾ ਦੇ ਸ਼ਹਿਰ ਦੇ ਵਿੱਚ ਕੱਢਿਆ ਗਿਆ ਵੱਖ-ਵੱਖ ਜਥੇਬੰਦੀਆਂ ਵੱਲੋਂ, ਔਰ ਉਹਨਾਂ ਦਾ ਇਹ ਕਹਿਣਾ ਸੀ ਕਿ ਬੀਜੇਪੀ ਦਾ ਵਿਰੋਧ ਹੈ, ਖੁੱਲ੍ਹ ਕੇ ਬੀਜੇਪੀ ਦਾ ਵਿਰੋਧ ਹੈ। ਔਰ ਆਉਣ ਵਾਲੇ ਜਿਹੜੇ ਲੋਕ ਸਭਾ ਇਲੈਕਸ਼ਨ ਪੰਜਾਬ ਦੇ ਵਿੱਚ ਵੀ ਜਦੋਂ ਬੀਜੇਪੀ ਦੇ ਉਮੀਦਵਾਰ ਘਰ ਘਰ ਉਹਨਾਂ ਦੇ ਵੋਟਾਂ ਮੰਗਣ ਜਾਣਗੇ ਜਾਂ ਪਿੰਡਾਂ ਵਿੱਚ ਵੋਟਾਂ ਮੰਗਣ ਜਾਣਗੇ, ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।